ਸਤਿ ਸ਼੍ਰੀ ਅਕਾਲ ਜੀ। ਇੱਥੇ ਜੀ ਤਲਵਾੜਾ ਸਿੰਘ ਸਾਹਮਣੇ ਆ ਗਿਆ। ਤਲਵਾੜਾ ਸਿੰਘ ਨੇ ਇੱਥੇ ਕੇਜਰੀਵਾਲ ਨੂੰ ਲਾਈ ਏ ਵੱਡੀ ਧਮਕੀ। ਇੱਥੇ ਕੀ ਕਿਹਾ ਏ, ਬਹੁਤ ਅਹਿਮ ਕਿਸਮ ਦੀ ਗੱਲ ਕੀਤੀ ਏ। ਇਸ ਵੀਡੀਓ ਤੋਂ ਅਸੀਂ ਜਾਣਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
Delhi ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕਣੇ ਲੈ ਜਾਊਗਾ। ਇਹ ਪੰਜਾਬ ਹੈ ਭਈਆ, ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ। ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈਂ। ਅਸੀਂ ਤਾਂ ਵੱਟ ਵੱਢਣ ਪਿੱਛੇ ਬੰਦਾ ਵੱਢ ਦਿੰਨੇ ਆ ਯਾਰ, ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਾਨੂੰਨ ਆ ਨੌ ਨਵਾਂ ਹੀ ਦੇਤਾ ਲੈਂਡ ਪੂਲਿੰਗ ਜਿਹਾ। ਤੇਰੇ ਬਾਪ ਦਾ ਰਾਜ ਆ ਉਰੇ, ਲੈਂਡ ਪੂਲਿੰਗ ਕਰ ਲੇਗਾ ਤੂੰ? ਕਿ ਅੱਜ ਯਾਰ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ, ਬੱਤੀ ਕੁ ਕਿਲੋ ਦਾ ਹੁੰਦਾ ਸੀ, ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ। ਕਿਸੇ ਦੀ ਜੁਰਤ ਹੈਗੀ ਆ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ? ਇੱਕ ਇੰਚ ਵੀ ਜ਼ਮੀਨ ਪੰਜਾਬ ਦੀ ਭਈਆ ਤੈਨੂੰ ਲਿਜਾਣ ਨਹੀਂ ਦਿੰਦੇ, ਜਿਹੜਾ ਜ਼ੋਰ ਲਾਉਣਾ ਲਾ ਲਈਂ। ਜਿਹੜੀ ਇਹ ਲੜਾਈ ਆ, ਇਹ ਨਾ ਫਸਲਾਂ ਦੀ ਆ ਤੇ ਨਾ ਨਸਲਾਂ ਦੀ ਆ। ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ। ਜੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ ਹੈ। ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ, ਇੱਕ ਦੂਸਰੇ ਤੇ ਵਿਸ਼ਵਾਸ, ਦੂਸਰੇ ਤੇ ਭਰੋਸਾ ਕਰਕੇ, ਇੱਕ ਦੂਸਰੇ ਤੇ ਵਿਸ਼ਵਾਸ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ। ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ। ਜਦ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਂਧੇ ਦੀ ਫੱਟੀ ਤੇ ਇੱਕ ਓੰਕਾਰ ਵਾਹਤਾ ਸੀ ਨਾ, ਇਹ ਲੜਾਈ ਜਦ ਤੋਂ ਹੀ ਚੱਲਦੀ ਆਉਂਦੀ ਆ। ਵੱਡਿਆਂ ਵੱਡਿਆਂ ਨਾਲ ਪੰਥ ਨੇ ਲੜਾਈ ਲੜੀ ਆ, ਪੰਜਾਬ ਨੇ ਲੜਾਈ ਲੜੀ ਆ। ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਜ਼ਮੀਨਾਂ ਸਾਨੂੰ ਊਈਂ ਨਹੀਂ ਮਿਲ ਗਈਆਂ, ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ। ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕਣੇ ਲੈ ਜਾਊਗਾ। ਇਹ ਪੰਜਾਬ ਹੈ ਭਈਆ, ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ। ਇਸ ਕਰਕੇ ਇਹਨਾਂ ਇਹਨਾਂ ਜ਼ਮੀਨਾਂ ਵਾਸਤੇ, ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆ, ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆ, ਅਸੀਂ ਇੰਦਰਾ ਗਾਂਧੀ ਵੀ ਦੇਖੀ ਹੈ, ਤੇ ਪਿਛਲੇ ਕਿਸਾਨੀ ਸੰਘਰਸ਼ 'ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ। ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈਂ। ਅਸੀਂ ਤਾਂ ਵੱਟ ਵੱਢਣ ਪਿੱਛੇ ਬੰਦਾ ਵੱਢ ਦਿੰਦੇ ਆ ਯਾਰ। ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਾਨੂੰਨ ਆ ਨੌ ਨਵਾਂ ਹੀ ਦੇਤਾ ਲੈਂਡ ਪੂਲਿੰਗ ਜਿਹਾ। ਤੇਰੇ ਬਾਪ ਦਾ ਰਾਜ ਆ ਉਰੇ, ਲੈਂਡ ਪੂਲਿੰਗ ਕਰ ਲੇਗਾ ਤੂੰ? ਓ ਗੁਰੂ ਕੇ ਸਿੱਖੋ, ਆਪਾਂ ਦਸਮ ਪਾਤਸ਼ਾਹ ਦੇ ਪੁੱਤਰ ਐ। ਸਾਡਾ ਸਾਡਾ ਇਤਿਹਾਸ ਕੀ ਹੈ? ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲੈਣਗੇ। ਯਾਰ ਆਪਾਂ ਥੋੜੇ ਥੋੜੇ ਜਿਹੇ ਤਕੜੇ ਤਾਂ ਹੋਈਏ, ਆਪਾਂ ਆਪਣੇ ਆਪ ਚ ਤਾਂ ਆਈਏ, ਅੱਜ ਆਪਾਂ ਧਰਮ ਨਾਲ ਤਾਂ ਜੁੜੀਏ, ਆਪਾਂ ਆਪਣੀ ਕੌਮ ਦੀ ਗੱਲ ਤਾਂ ਕਰੀਏ। ਆਪਾਂ ਤਾਂ ਯਾਰ ਨਿੱਜ 'ਚ ਫਸ ਗਏ, ਛੋਟੇ ਛੋਟੇ ਧੜੇ ਬਣਾ ਲਏ। ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ। ਆ ਸੁਣਿਆ ਨਾ ਖੈਬਰ ਦਰਾ, ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ, ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇਠ। ਤੇ ਅੱਜ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਯਾਰ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ, ਬੱਤੀ ਕਿਲੋ ਦਾ ਹੁੰਦਾ ਸੀ, ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ, ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ। ਇਹ ਭਗਵੰਤ ਸਿੰਘ ਮਾਨ ਤਾਂ ਇੱਕ ਮੋਹਰਾ ਬਣਾਇਆ ਹੋਇਆ। ਜ਼ਮੀਨਾਂ ਸੰਤਾਲੀ ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ, ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ। ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ, ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ, ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ, ਫੇਰ ਇਹ ਨਿਖੜ ਜਾਣਗੇ। ਕਿੰਨੀਆਂ ਸਕੀਮਾਂ ਲਿਆਂਦੀਆਂ, ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ, ਕਦੇ ਨਸ਼ਾ ਲੈ ਕੇ ਆਂਦਾ, ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ। ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ, ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀ ਸੀ, ਮਹਾਰਾਜਾ ਰਣਜੀਤ ਸਿੰਘ ਸੀ, ਸਾਡੇ ਸਾਹਿਬਜ਼ਾਦੇ ਸੀ, ਤੇ ਅਸੀਂ ਗਾਉਣੇ ਵਾਲੇ ਬਣਾ ਲਏ। ਤਾਂ ਅੱਜ ਆ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ। ਕਿਸੇ ਦੀ ਜੁਰਤ ਹੈਗੀ ਹੈ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ? ਇੱਕ ਇੰਚ ਵੀ ਜ਼ਮੀਨ ਪੰਜਾਬ ਦੀ ਭਈਆ ਤੈਨੂੰ ਲਿਜਾਣ ਨਹੀਂ ਦਿੰਦੇ, ਜਿਹੜਾ ਜ਼ੋਰ ਲਾਉਣਾ ਲਾ ਲਈ।
ਇਹ ਵੀਡੀਓ ਤੁਸੀਂ ਵੇਖੀ ਹੈ, ਤਲਵਾਰਾ ਸਿੰਘ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬਹੁਤ ਸਾਰੇ ਲੋਕ ਨੇ ਜਿਹੜੇ ਖਲੋ ਗਏ ਨੇ ਕਿ ਪੰਜਾਬ ਦੀ ਜ਼ਮੀਨ ਖੋਹਣ ਦਾ ਇੱਕ ਨਵਾਂ ਕਾਨੂੰਨ ਜਿਹੜਾ ਬਣਾ ਦਿੱਤਾ ਗਿਆ ਹੈ ਕਿ ਪੰਜਾਬ ਦੀ ਜ਼ਮੀਨ ਜਿਹੜੀ ਹੈ ਕਬਜ਼ੇ 'ਚ ਕਰੋ ਤੇ ਪੰਜਾਬ ਨੂੰ ਕਮਜ਼ੋਰ ਕਰੋ। ਅਕਾਲੀ ਦਲ ਦੇ ਬਾਰੇ ਵਿੱਚ ਬਹੁਤ ਉਹ ਜਿਹੀਆਂ ਗੱਲਾਂ ਵੀ ਸੁਣੀਆਂ ਜਾਂਦੀਆਂ ਨੇ, ਲੇਕਿਨ ਇੱਥੇ ਜਿਹੜਾ ਪਾਲਿਸੀ ਜਿਹੜੀ ਸਾਹਮਣੇ ਆਈ ਏ, ਜਿਹੜੀ ਲੈਂਡ ਪੂਲਿੰਗ ਪਾਲਿਸੀ ਲਾਈ ਗਈ ਏ, ਉਹਨੂੰ ਵੇਖ ਕੇ ਇਹਨਾਂ ਦੀਆਂ ਗੱਲਾਂ ਵਿੱਚ ਸੱਚਾਈ ਜਿਹੜੀ ਏ ਨਜ਼ਰ ਆਉਂਦੀ ਏ। ਇਹੀ ਚੀਜ਼ ਲੱਗਦੀ ਏ ਕਿ ਸਿੱਖਾਂ ਨੂੰ ਕਮਜ਼ੋਰ ਕਰਨ ਵਾਸਤੇ ਪਾਲਿਸੀ ਬਣਾਈ ਗਈ ਏ ਤੇ ਇਹਦੇ ਕਰਕੇ ਇਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਕਿ ਅਸੀਂ ਸਿੱਖ ਸਰਦਾਰ ਹਾਂ, ਸਾਡੇ ਨਾਲ ਪੰਗਾ ਤੈਨੂੰ ਬਹੁਤ ਬਹੁਤ ਭਾਰਾ ਪੈ ਸਕਦਾ ਹੈ ਤੇ ਸਾਡੇ ਨਾਲ ਕਿਸੇ ਵੀ ਕਿਸਮ ਦੀ ਲੜਾਈ ਲੜਨੀ ਹੈ ਤੇ ਫਿਰ ਸਾਡਾ ਇਤਿਹਾਸ ਜਿਹੜਾ ਤੁਸੀਂ ਪੜ੍ਹ ਲਵੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਿੱਖਾਂ ਨੇ ਕਿੰਨੀਆਂ ਕਿੰਨੀਆਂ ਵੱਡੀਆਂ ਜੰਗਾਂ ਲੜੀਆਂ ਨੇ, ਕਿੰਨੀਆਂ ਕਿੰਨੀਆਂ ਵੱਡੀਆਂ ਫਾਈਟਸ ਕੀਤੀਆਂ ਨੇ। ਤੇ ਇੱਥੇ ਸਿੱਖਾਂ ਨੂੰ, ਸਰਦਾਰਾਂ ਨੂੰ ਹੌਲਾ ਲੈਣਾ ਲੈਣ ਦੀ ਜਿਹੜੀ ਗਲਤਫਹਿਮੀ ਹੈ, ਉਹ ਦਿਲੋਂ ਕੱਢ ਦਿਓ, ਠੀਕ ਹੈ। ਤੇ ਇਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ, ਸਟਰੇਟ ਅਵੇ ਧਮਕੀ ਦਿੱਤੀ ਹੈ ਕਿ ਅਸੀਂ ਕੀ ਕੁਝ ਕਰ ਸਕਦੇ ਹਾਂ, ਜੇਲ੍ਹਾਂ ਦੇ ਪਿੱਛੇ ਮਰਵਾ ਸਕਦੇ ਹਾਂ ਲੋਕਾਂ ਨੂੰ। ਤੇ ਇਹ ਜਿਹੜੀ ਗੱਲ ਹੈ ਬਹੁਤ ਬਹੁਤ ਜ਼ਿਆਦਾ ਥ੍ਰੈਟਨਿੰਗ ਹੈ ਕਿ ਇੱਥੇ ਸੀ ਐਮ ਪੰਜਾਬ ਦੀ ਇਹਨਾਂ ਨੇ ਕਿਹਾ ਕਿ ਉਹ ਮੋਹਰਾ ਹੈ ਤੇ ਅਸਲ ਜਿਹੜੇ ਨੇ ਪਿੱਛੇ ਦਿੱਲੀ ਵਾਲੇ, ਉਹਨਾਂ ਦੀ ਇਹ ਚਾਲ ਹੈ ਕਿ ਪੰਜਾਬ ਦੀ ਜ਼ਮੀਨ 'ਤੇ ਕਬਜ਼ਾ ਕਰੋ। ਇਸ ਲਈ ਇਹ ਪਾਲਿਸੀ ਲਿਆਈ ਗਈ ਹੈ ਤੇ ਅਸੀਂ ਇਸ ਪਾਲਿਸੀ ਨੂੰ ਬਿਲਕੁਲ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਤੁਹਾਡਾ ਕੀ ਕਹਿਣਾ ਹੈ ਇਸ ਪਾਲਿਸੀ ਨੂੰ ਲੈ ਕੇ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਕੀ ਇਹ ਪੰਜਾਬ ਦੇ ਵਿੱਚ ਕਾਮਯਾਬ ਹੋਏਗੀ ਜਾਂ ਨਹੀਂ ਹੋਏਗੀ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।